ਫੇਕ ਸਾਦੀ ਨੇ ਇੱਕ ਬੜੀ ਸੋਹਣੀ ਕਹਾਣੀ ਲਿਖੀ ਹੈ ਸਗੇ ਪਾਏ ਸਹਿਰਾਏ ਨਸ਼ੀਨੇ ਗਦੀ ਬਖਸ਼ਮੇ ਕੇ ਖੂਨਿਸ਼ ਦੰਦਾਂ ਚ ਇਕੰਦਰ ਇੱਕ ਲੱਕੜਹਾਰਾ ਸਿਰ ਦੇ ਉੱਤੇ ਲਖਣਾ ਦਾ ਗੱਠਾ ਚੁੱਕ ਕੇ ਆਪਣੇ ਘਰ ਦੀ ਤਰਫ ਆ ਰਿਹਾ ਹੈ ਰੋਜ਼ ਜੰਗਲ ਜਾਂਦਾ ਸੀ ਲੱਕਣੀਆਂ ਲਿਆਂਦਾ ਸੀ ਘਰ ਦੇ ਚ ਰੱਖਦਾ ਸੀ ਤੇ ਖਰੀਦਾਰ ਘਰੋਂ ਹੀ ਲੈ ਜਾਂਦੇ ਸਨ ਆਉਂਦੇ ਆਏ ਰਸਤੇ ਵਿੱਚ ਕੁੱਤੇ ਨੇ ਇਕੱਠਾ ਦਾ ਬੜਾ ਭਾਰੀ ਜ਼ਖਮ ਬਣ ਗਿਆ ਹੋਣ ਵਗਿਆ ਉਸ ਹਾਲਤ ਦੇ ਜਦ ਘਰ ਆਇਆ ਇਸ ਲੱਕੜ ਹਾਰੇ ਦੀ ਸਿਰਫ ਇੱਕੋ ਇੱਕ ਬੱਚੀ ਸੀ ਨੌਜਵਾਨ ਆਪਣੇ ਬੁੱਢੇ ਪਿਓ ਦੀ ਇਹ ਹਾਲਤ ਦੇਖ ਕੇ ਉਹਨੂੰ ਤਰਸ ਬੜਾ ਉਹ ਗੁੱਸੇ 'ਚ ਕਹਿਣ ਲੱਗੇ ਕੀ ਆਖਿਰ ਤੁਰਾ ਤੇਜ ਦੰਦਾ ਨਾ ਬੂ ਐ ਮੇਰੇ ਅਬਾ ਤੁਹਾਡੇ ਕੋਲ ਤੇਜ ਦੰਦ ਨਹੀਂ ਸਨ ਜੇ ਕੁੱਤੇ ਨੇ ਤੁਹਾਨੂੰ ਕੱਟ ਖਾਦਾ ਤੁਸੀਂ ਵੀ ਕੱਟ ਖਾਣਾ ਸੀ ਪਤਾ ਹੈ ਬੁੱਢਾ ਲੱਕੜਹਾਰਾ ਕੀ ਕਹਿੰਦਾ ਆਪਣੀ ਬੱਚੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਵਾ ਲੇਕਿਨ ਨਾ ਆ ਨਾ ਵਾਇਜ਼ ਮਰਦਮ ਸਗੇ ਮੈਂ ਸੱਗ ਨਹੀਂ ਹਾਂ ਕੁੱਤਾ ਨਹੀਂ ਹਾਂ ਮਨੁੱਖਾ کہ کل کتیاں والا کام نہیں ہو سکتا وَن لیکن کن آیت یا مردم سگی میں مردم کہ منخ ہو کے کتیاں والا کام کم کر لوں کتے مینو کٹیا دا سبا میں کٹا میں منخ ہاں میں کتا نہیں ہوں میں کس طرح کٹاں بلے کن آیت یا مردم سگی ਗਰਮ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਸੁਭਾਅ ਬਣ ਜਾਏ ਨਹੀਂ ਬਦਲਦੇ ਨਹੀਂ ਬਦਲਦੇ ਉਹ ਵਕਤ ਦੇ ਹੁਕਮਰਾਨ ਨੇ ਸਜ਼ਾਏ ਮੌਤ ਸੁਣਾਈ ਸੁਕਰਾਟ ਨੂੰ ਜ਼ਹਿਰ ਦਾ ਪਿਆਲਾ ਉਸ ਵਕਤ ਯੂਨਾਨ ਦੇ ਸਜ਼ਾਏ ਮੌਤ ਦੇਣ ਦਾ ਢੰਗ ਸੀ ਪਿਆਲਾ ਜ਼ਹਿਰ ਦਾ ਹੱਥੇ ਚ ਪੀਣ ਲਗਾਏ ਸੁਕਰਾਟ ਹੁਕਮਰਾਨ ਰੋਕਦਾ ਹੈ ਕਹਿੰਦੇ ਕਾਨੂੰਨ ਵੀ ਇੱਕ ਜ਼ਗ ਦੇ ਮੁਤਾਬਕ ਮੈਂ ਤੈਨੂੰ ਛੋੜ ਸਕਦਾ ਅਗਰ ਤੂੰ ਕਬੂਲ ਕਰੇ ਸ਼ੁਕਰਾਦ ਕਹਿੰਦੇ ਨੇ ਉਹ ਕਿ ਤੂੰ ਇਹ ਮੁਲਕ ਛੋੜ ਕੇ ਚਲਾ ਜਾ ਬੈਲ ਗੱਡੀਆਂ ਤੇ ਘੋੜੇ ਗੱਡੀਆਂ ਤੇ ਤੂੰ ਆਪਣਾ ਸਾਜ਼ੋ ਸਮਾਨ ਵੀ ਲੱਦ ਕੇ ਲੈ ਜਾ ਪਰਿਵਾਰ ਵੀ ਲੈ ਜਾ ہسی اے بھی اجازت دے اے ملک چھوڑ کے چلا جا سکرات کہ نہیں میں ملک نہیں چھوڑ سکتا میں ایتھن نہیں چھوڑ سکتا منصف منسف ہے سزائے موت تو بچ جامیں گا موت تو بچ جامیں گا ਸੁਕਰਤ ਕਹਿੰਦਾ ਨਹੀਂ ਬਚਾਂਗਾ ਜਿੱਥੇ ਜਾਵਾਂਗਾ ਉੱਥੇ ਵੀ ਇਹੋ ਜਿਹਾਂ ਦੇ ਮਨੁੱਖ ਹੋਣਗੇ ਤੇ ਤੁਹਾਡੇ ਜਿਹਾ ਹੁਕਮਰਾਨ ਹੋਣਗੇ ਕੋਈ ਆਸਮਾਨ ਨੂੰ ਥੋੜੀ ਡਿਗੇ ਨੇ ਉੱਥੇ ਵੀ ਮੈਂ ਇਹੀ ਕੁਛ ਬੋਲਾਂਗਾ ਸੰਘਰਸ਼ ਹੋਵੇਗਾ ਉੱਥੇ ਵੀ ਸਜ਼ਾਏ ਮੌਤ ਹੋਵੇਗੀ ਇੱਥੇ ਹੀ ਠੀਕ ਹੈ ਇੱਥੇ ਹੀ ਸਿਆਣਾ ਮਨੁੱਖ ਸੀ ਪਤਾ ਸੀ ਸੁਣ ਕੋਈ ਵੀ ਕਰਮ ਸ਼ੁਭ ਕਰੋ ਸੱਚ ਬੋਲਣਾ ਜੇ ਦਾ ਸੁਭਾਅ ਬਣ ਗਿਆ ਲੱਖ ਵੀ ਝੂਠੇ ਇਕੱਠੇ ਹੋਵਨ ਉਹਦੇ ਸੁਭਾਅ ਨੂੰ ਨਹੀਂ ਬਦਲ ਸਕਦੇ ਕਬੀਰ ਨੇ ਕਿਹਾ ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ ਕਰੋਣਾ ਦੁਸ਼ਟ ਮਿਲ ਜਾਣ ਸੰਤ ਆਪਣੀ ਦਇਆ ਨਹੀਂ ਛੋੜਦਾ ਸੰਤ ਆਪਣਾ ਪਰਉਪਕਾਰ ਨਹੀਂ ਛੋੜਦਾ ਸੰਤ ਆਪਣਾ ਸੁਭਾਅ ਨਹੀਂ ਛੋੜਦਾ संत न छाडे संतई जे कोटक मिले असंत मलेआगर भयंगम बेड़ेयो तो शीतलता न तजन भावे सप लिपटे रेंदे ने चंदन नो ये चंदन उना नो भी शीतलता देई जांदा है सुगंधि देई जांदा है उना दी जहर नहीं लैंदा अपनी महक देंदा है उना दी जहर नहीं लैंदा अपनी ठंड देंदा है क्रूरान दुष्टो वन ਸੰਤ ਦੁਸ਼ਟਪਣਾ ਨਹੀਂ ਲੈਂਦਾ ਕਿਉਂ ਸੰਤ ਪਣਾਉ ਦਾ ਸੁਭਾਅ ਬਣ ਗਿਆ ਦਇਆ ਉਸ ਦਾ ਸੁਭਾਅ ਹੈ ਸੇਲ ਸੰਜਮ ਉਸ ਦਾ ਸੁਭਾਅ ਹੈ ਪਰਉਪਕਾਰ ਉਸ ਦਾ ਸੁਭਾਅ ਹੈ ਕੋਮਲਤਾ ਉਸ ਦਾ ਸੁਭਾਅ ਹੈ ਕਠੋਰਪਣਾ ਦੁਸ਼ ਦਾ ਸੁਭਾਅ ਹੈ ਕਰਮ ਬਦਲ ਜਾਂਦੇ ਨੇ ਸਤਸੰਗ ਦੀ ਮਹਿਮਾ ਇਸ ਵਾਸਤੇ ਕਰਮ ਬਦਲੇ ਜਾ ਸਕਦੇ ਨੇ ਸੰਸਕਾਰ ਬਦਲੇ ਜਾ ਸਕਦੇ ਨੇ ਕਰਮ बार-बार रिपीट होके बार-बार रिपीट होके ਸੰਸਕਾਰਾਂ ਦੇ ਸੰਗ੍ਰਹਿ ਬਣ ਕੇ ਜਦ ਸੁਭਾਅ ਬਣ ਜਾਂਦੇ ਨੇ ਨਹੀਂ ਬਦਲਦੇ ਮੇਰੇ ਦੇਖੇ ਉਸਤਾਖੀ ਮਾ ਕੋਈ ਇੱਕ અવਤਾਰ ਵੀ ਸੁਭਾਅ ਬਦਲਣ ਦੇ ਸਮਰੱਥ ਨਹੀਂ ਹੋਇਆ ਸੁਭਾਅ ਕੀ ਬਦਲਨੇ ਸੰ ਉਹਨਾਂ ਨੇ ਤੇ ਸੂਲੀ ਤੇ ਛਾੜ ਦਿੱਤਾ ਜ਼ਹਿਰ ਦਾ ਪਿਆਲਾ ਦਿੱਤਾ ਸੁਭਾਅ ਕੀ ਬਦਲਣਾ ਸੀ ਪੰਜਵੇਂ ਗੁਰਨਾਨਕ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਨਹੀਂ ਬਦਲਦੇ ਸੁਭਾਅ। ਕੋਈ ਵੀ ਅਸ਼ੁਭ ਕਰਮ ਉਹਨੂੰ ਸੁਭਾਅ ਨਾ ਬਣਨ ਦੇਣਾ, ਇਹੀ ਸਿਆਣਪ ਹੈ। ਔਰ ਇਹ ਸੋਜੂ ਬੁੱਧ ਸੰਗਤ ਤੋਂ ਮਿਲਦੀ ਹੈ, ਸਤ ਸੰਗਤ ਤੋਂ ਮਿਲਦੀ ਹੈ। ਕਿਸੇ ਵੀ ਦੁਸ਼ਟ ਕਰਮ ਨੂੰ ਆਦਤ ਨਾ ਬਣਨ ਦੇਣਾ। ਇਹ ਸਤ ਸੰਗ ਦਾ ਲਾਭ ਹੈ, ਗੁਰਬਾਣੀ ਦਾ ਲਾਭ ਹੈ। ਪਰ ਜੇ ਦੁਸ਼ਟ ਕਰਮ ਸੁਭਾਅ ਬਣ ਗਏ ਆਦਤ ਬਣ ਗਏ ਤਾਂ ਗੁਰੂ ਨਾਨਕ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ ਰਾਤੀ ਹੋਵਨ ਕਾਲੀਆਂ ਸੁੱਪੇ ਦਾ ਸੇਵਨ ਦੇਹੋ ਬੱਗਾ ਤੱਪੇ ਘਣਾ ਕਾਲੀਆਂ ਕਾਲੇ ਵਨ ਚਿੱਟਾ ਦਿਨ ਚੜਿਆ ਬੱਗਾ ਦਿਨ ਚੜਿਆ ਪਰ ਕਾਲੀਆਂ ਚੀਜ਼ਾਂ ਨੂੰ ਚਿੱਟਾ ਨਹੀਂ ਕਰ ਸਕਦਾ ਕਾਲੀਆਂ ਚੀਜ਼ਾਂ ਕਾਲੀਆਂ ਕਾਲੀ ਬੋਲੀ ਰਾਤ ਆਈਏ ਮਸਿਆ ਦੀ ਪਰ ਚੀਟੀਆਂ ਚੀਜ਼ਾਂ ਚੀਟੀਆਂ ਹੀ ਨੇ ਉਹਨਾਂ ਨੂੰ ਕਾਲਾ ਨਹੀਂ ਕਰ ਸਕਦੇ ਜਿਸ ਦਾ ਸੁਭਾਅ ਸਫੈਦ ਹੈ ਸ਼ੁਭ ਹੈ ਅਸ਼ੁਭ ਨਹੀਂ ਹੋਵੇਗਾ ਜਿਹਦਾ ਸੁਭਾਅ ਹੀ ਕਾਲ ਹੈ ਕ੍ਰੂਪ ਹੈ ਕਠੋਰ ਹੈ ਦੁਸ਼ਟ ਹੈ ਨਹੀਂ ਬਦਲੇਗਾ ਗੁਰੂ ਨਾਨਕ ਇਹ ਕਹਿ ਰਹੇ ਸਤਗੁਰੂ ਦੇਵ ਜੀ ਮਹਾਰਾਜ ਆਪਣੇ ਬਾਤ ਵਿੱਚ ਇਹ ਕਹਿ ਰਹੇ ਨੇ ਤੋ ਮੈਅਰਸ ਕਰਾਂ 2-4 ਮਹੀਨਿਆਂ ਦਾ ਕਪੜਾ ਮੈਲਾ ਹੋਵੇ ਮੈਲ ਦਿਖਾਈ ਦਿੰਦੀ ਏ ਕਪੜਾ ਨਹੀਂ ਦਿਖਾਈ ਦਿੰਦਾ ਇਹ ਜਿਹੜਾ ਸਾਡਾ ਮਨ ਹੈ ਇੱਕ ਦਿਨ ਦਾ ਮੈਲਾ ਇੱਕ ਮਹੀਨੇ ਦਾ ਮੈਲਾ ਜਾਂ ਇੱਕ ਸਾਲ ਦਾ ਜਾਂ ਇੱਕ ਜਨਮ ਦਾ ਨਹੀਂ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ ਕਾਲਾ ਹੋਆ ਸਿਆ ਇਹ ਅਨੰਤ ਜਨਮਾਂ ਦਾ ਮੇਲਾ ਫਿਰ ਵੀ ਮੈਂ ਅਰਜ਼ ਕਰਾਂ ਸਾਫ਼ ਹੋ ਸਕਦਾ ਹੈ ਸਾਫ਼ ਹੋ ਸਕਦਾ ਹੈ ਜਿਹੜੇ ਜਿਹੜੇ ਸਤਸੰਗ ਦੀ ਤੜਪ ਰੱਖਦੇ ਨੇ ਅੰਮ੍ਰਿਤ ਵੇਲੇ ਸੁਭਾਵਕ ਉੱਠ ਬੈਠਦੇ ਨੇ ਖਿੱਚ ਰੱਖਦੇ ਨੇ ਇਹ ਪਹਿਚਾਣ ਹੈ ਕਿ ਮਨਨ ਤਾਂ ਅਜੇ ਸੁਭਾ ਨਹੀਂ ਬਣੀ दुष्टपणा सुभा नहीं बने पर गुरुद्वारे ਵਿੱਚ ਵੀ ਆ ਕੇ দান ਦੀ ਬਿਰਤੀ ਨਾ ਪੈਦਾ ਹੋਵੇ ਖੋਣ ਦੀ ਬਿਰਤੀ ਪੈਦਾ ਹੋਵੇ ਕਿਵੇਂ ਜੇਬ ਕੱਟੀਏ ਕਿਵੇਂ ਗੁਰਦੁਆਰੇ ਵਾਲਿਆਂ ਨੂੰ ਧੋਖਾ ਦੇਈਏ ਇੱਥੇ ਵੀ ਅੰਦਰ ਬੁਰੇ ਵਿਚਾਰ ਚੱਲਣ ਰੰਗ ਵੇਖ ਕੇ ਰੂਪ ਵੇਖ ਕੇ ਧਨ ਵੇਖ ਕੇ ਸੰਪਦਾ ਵੇਖ ਕੇ ਔਰ ਰੋਜ਼ ਰੋਜ਼ ਇਸ ਤਰ੍ਹਾਂ ਹੋਵੇ ਤੋ ਇੱਕ ਗੱਲ ਸਪਸ਼ਟ ਹੈ ਦੁਸ਼ਟ ਪਣਾਜ ਦਾ ਸੁਭਾਅ ਬਣ ਗਿਆ ਕਥਾ ਕੀਰਤਨ ਨਾਲ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਹੋਵੇਗਾ ਮੇਰੀ ਜ਼ਿੰਦਗੀ ਦਾ ਐਸਾ ਤਜਰਬਾ ਹੈ ਮੇਰੇ ਨਾਲ ਕੁਝ ਸੱਜਣ 30 40 40 ਸਾਲ ਤੋਂ ਵੀ ਰਹੇ ਨੇ ਜਿਵੇਂ ਕਿ ਚੰਗੀ ਆਤਮਾ ਭਾਈ ਕਲਿਆਣ ਸਿੰਘ ਇਹ ਮੇਰੇ ਨਾਲ 40 ਸਾਲ ਤੋਂ ਹੈ। ਔਰ ਬੇਦਾਗ ਜ਼ਿੰਦਗੀ ਇਹਨਾਂ ਦੀ। ਚੰਗੇ ਵਿਚਾਰ ਨੇ। ਉਹ ਸੱਜਣ ਤੇ ਹੁਣ ਨਹੀਂ ਰਿਹਾ। ਮੈਂ ਦੇਖਿਆ ਰੋਜ਼-ਰੋਜ਼ ਮੈਲਾ ਹੀ ਹੁੰਦਾ ਗਿਆ। ਦੁਸ਼ਟ ਪਣਾ ਉਸ ਦਾ ਵੱਧਦਾ ਹੀ ਗਿਆ। ਦਿੰ ਵਿਚ ਦਸ ਬੰਦਿਆਂ ਨਾਲ ਲੜਨਾ ਲਵੇ ਗਾਲੀ ਗਲੋਚ ਨਾ ਕਰ ਲਵੇ ਉਹਨੂੰ ਚੈਨ ਨਹੀਂ ਮਿਲਦਾ ਸੀ ਇੱਕ ਦਿਨ ਮੈਂ ਉਹਨੂੰ ਹੱਥ ਜੋੜੇ ਮੈਂ ਕਿ ਇਸ ਤਰ੍ਹਾਂ ਤੂੰ ਮੈਨੂੰ ਛੋੜ ਕੇ ਚਲਾ ਜਾ ਤੇਰੇ ਕਰਕੇ ਮੈਨੂੰ ਗਿਲੇ ਬੜਿਆ ਕਿਨ ਲੱਗ ਤੁਹਾਡੇ ਨਾਲ ਰਹਿਣਾ ਵੀ ਹੁਣ ਮੇਰੀ ਆਦਤ ਬਣ ਗਈ ਮੈਂ ਨਹੀਂ ਛੋੜ ਸਕਦਾ ਇਹ ਵੀ ਮੇਰੀ ਆਦਤ ਬਣ ਗਈ ਜੇਕਰ ਤੁਸੀਂ ਕਹਿੰਦੇ ਹੋ ਗਾਲੀ ਗਲੋਚ ਕਰਨਾ ਲੜਨਾ ਵੀ ਮੇਰੀ ਆਦਤ ਬਣ ਗਈ ਮੈਂ ਨਹੀਂ ਛੋੜ ਸਕਦਾ ਸਾਬ ਕਹਿ ਦਿੱਤਾ ਉਸ ਨਾਲ ਦੇ ਸਾਥੀ ਜਾਣ ਦੇ ਸਕ ਵਿਚਾਰਾ ਗੁਜ਼ਰ ਗਿਆ ਪਿਛਲੇ ਸਾਲ ਹੀ ਗੁਜ਼ਰਿਆ ਜਿਹੜਾ ਪਰਵਕਾਰ ਕਰੇ ਉਹਦੇ ਨਾਲ ਵੀ ਲੜ ਪੈਣਾ ਜਿਹੜਾ ਸੇਵਾ ਕਰੇ ਉਹਨੂੰ ਵੀ ਗਾਲਾਂ ਗੋਲਾਂ ਕੱਢ ਦੇਣੀ ਹਰ ਵਕਤ ਕਰੋਧ ਵਿੱਚ ਰਹਿਣਾ ਹਰ ਵਕਤ ਕਰੋਧ ਵਿੱਚ ਰਹਿਣਾ ਔਰ ਇੱਕ ਦਿਨ ਤੇ ਉਸਨੇ ਕਬੂਲ ਕਰ ਲਿਆ ਗੈਨੇ ਜੀ ਮੈਨੇ ਘਟ ਸਕਦਾ ਕਰੋਦ ਨੂੰ ਲੜਨ ਲਈ ਮੈਨੂੰ ਕੋਈ ਬੰਦਾ ਚਾਹੀਦਾ ਹੈ ਕੋਈ ਬੰਦਾ ਚਾਹੀਦਾ ਬਸ ਬੰਦਾ ਹੀ ਚਾਹੀਦਾ ਬਾ ਉਸਨੇ ਕਸੂਰ ਕੀ ਤੇ ਬਾਵੇਂ ਨਹੀਂ ਕੀਤਾ ਇਸ ਤਰ੍ਹਾਂ ਦੀ ਆਦਤ ਸੁਭਾਅ ਬਣ ਗਿਆ ਸੀ ਫਿਤਰਤ ਬਣ ਗਈ ਕਰਮ बार-बार रिपीट ਹੋ ਕੇ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਜਦ ਆਦਤ ਬਣ ਜਾਏ ਨਹੀਂ ਛੁੱਟਦੀ ਮੇਜੂ ਇਸ ਵਾਸਤੇ ਆਦਤ ਬਣਾਈਏ ਸ਼ੁਭ ਕਰਮ ਨੂੰ ਆਦਤ ਨਾ ਬਣਾਈਏ ਅਸ਼ੁਭ ਕਰਮ ਨੂੰ ਤੇ ਲਾਭ ਇਹ ਹੀ ਹੋਵੇਗਾ ਰੋਜ਼ ਰੋਜ਼ ਅਸ਼ੁਭ ਕਰਮ ਘਟਦੇ ਜਾ ਰਹੇ ਨੇ ਸ਼ੁਭ ਵੱਧਦੇ ਜਾ ਰਹੇ ਨੇ ਇਹ ਸਤਸੰਗ ਦਾ ਲਾਭ ਹੈ ਇਹ ਲਾਭ ਹੈ